ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Jarnail YouTube channel ਤੇ ਤੁਹਾਡਾ ਸਵਾਗਤ ਹੈ। ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਅੱਗੇ ਸ਼ੇਅਰ ਜ਼ਰੂਰ ਕਰਿਓ, ਕਿਸੇ ਕਿਸਾਨ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈਆਂ ਨਾਲ ਕਰਦੇ ਹਾਂ ਗੱਲਬਾਤ, ਦੁੱਧ ਕੀ ਤੇ ਰੇਟ ਕੀ, ਆਓ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਹੜਾ ਪਿੰਡ ਆ ਜੀ?
ਮੇਰਾ ਬੜਾ ਸਮਾਨ ਹੈ ਜੀ।
ਕਿੱਥੇ ਗਿਆ ਜੀ ਇਹ?
ਇਹ ਮੋਰਿੰਡਾ ਸਾਈਡ ਜੀ।
ਠੀਕ ਹੈ ਬਾਈ ਜੀ, ਬੈੜੀ ਬਾਰੇ ਦੱਸੋ, ਕਿਵੇਂ ਸੂਏ ਜੀ ਇਹ?
ਇਹ ਪਹਿਲੜ ਹੈ ਜੀ ਬੱਚੀ, ਦੋ ਦੰਦ ਦੀ, ਦਸ ਕੁ ਦਿਨ ਦੀ ਸੂਈ ਹੋਈ ਹੈ।
ਅੱਛਾ, ਪਹਿਲਣ ਬੱਚੀ। ਕਿੰਨੇ ਕੁ ਦਿਨ ਦੀ ਸੂਈ ਵੀ ਹੈ ਜੀ? ਦਸ। ਬੱਚਾ ਕਿਹੜਾ ਜੀ ਇਹਦਾ?
ਬੱਚਾ ਬੈਠਾ।
ਆਹ ਬੱਚਾ ਜੀ, ਤੁਸੀਂ ਦੇਖ ਸਕਦੇ ਹੋ ਜੀ। ਬਾਈ ਜੀ, ਕਿੰਨਾ ਦੁੱਧ ਤਿਆਰ ਆ ਜੀ?
ਇਹ ਸਤਾਰਾਂ ਅਠਾਰਾਂ ਕਿਲੋ ਜੀ।
ਸਤਾਰਾਂ ਅਠਾਰਾਂ ਕਿਲੋ ਦੁੱਧ ਤਿਆਰ ਹੈ ਜੀ। ਬਾਈ, ਇਹਨੂੰ ਖੋਲ ਕੇ ਚਲਾਓ ਜੀ। ਦੇਖ ਲਓ ਜੀ, ਕ੍ਰੋਸ ਬਰੀਡ ਦੇ ਵਿੱਚ ਹੈ, ਉੱਚੀ ਲੰਬੀ ਬਹੁਤ ਹੈ ਜੀ, ਟੈਟ ਆਰਡਰ ਦੀ ਹੈ, ਤੁਸੀਂ ਦੇਖ ਸਕਦੇ ਹੋ। ਮੋੜ ਲਿਆਓ ਜੀ। ਆਰਡਰ ਦੇਖੋ ਜੀ, ਟੈਟ ਆਰਡਰ ਦੀ ਹੈ, ਕੱਲਾ ਕੱਲਾ ਥਣ ਲੱਗਿਆ ਜੀ, ਚੱਡੇ ਪੱਲੇ ਦੀ ਸਾਫ ਆ ਜੀ ਕਰਮ ਵਾਲੀ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਕੱਲਾ ਕੱਲਾ ਥਣ। ਹੁਣ ਆਪਾਂ ਬਾਈ ਜੀ ਨਾਲ ਰੇਟ ਬਾਰੇ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਰੇਟ ਮੰਗਦੇ ਹੋ?
ਪੈਂਹਠ ਹਜ਼ਾਰ ਰੁਪਏ ਜੀ।
ਦੇਣੀ ਕਿੱਥੇ ਤੱਕ ਹੈ ਜੀ?
ਸੱਠ ਦੀ ਦੇ ਦੇਂਗੇ ਜੀ।
ਮੋਬਾਈਲ ਨੰਬਰ ਬੋਲੋ ਜੀ।
ਸਤਾਨਵੇਂ ਅੱਠ ਸੌ ਗਿਆਰਾਂ ਸਤਾਹਠ ਛੇ ਸੌ ਉਨਤਾਲੀ, ਸਤਾਨਵੇਂ ਅੱਠ ਸੌ ਗਿਆਰਾਂ ਸਤਾਹਠ ਛੇ ਸੌ ਉਨਤਾਲੀ।
ਇੱਕ ਵਾਰੀ ਹੋਰ ਬੋਲੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਆ। ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਹੜਾ ਸ਼ਹਿਰ ਹੈ ਜੀ?
ਆਪਣਾ ਖੰਨਾ ਸ਼ਹਿਰ ਜੀ।
ਠੀਕ ਹੈ, ਲੋਕਲ ਜੀ।
ਹਾਂਜੀ ਹਾਂਜੀ।
ਬੈੜੀ ਬਾਰੇ ਦੱਸੋ ਜੀ, ਕਿਵੇਂ ਸੂਈ ਹੈ ਜੀ?
ਇਹ ਸੂਈ ਹੋਈ ਦੂਜੇ ਸੂਏ, ਛੇ ਦੰਦ ਦਾ।
ਛੇ ਦੰਦ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ ਪੰਜ ਦਿਨ ਹੋ ਗਏ, ਛੇਵਾਂ ਦਿਨ।
ਇਹ ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਹੈਗਾ ਬਾਈ ਕਿਲੋ
ਬਾਈ ਕਿਲੋ ਦੁੱਧ ਤਿਆਰ ਹੈ ਜੀ। ਖੋਲ ਕੇ ਚਲਾਓ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ, ਚੱਡੇ ਪੱਲੇ ਦੀ ਸਾਫ ਹੈ, ਕ੍ਰੋਸ ਬਰੀਡ ਦੇ ਵਿੱਚ ਹੈ ਜੀ, ਕੱਲਾ ਕੱਲਾ ਥਣ ਲੱਗਿਆ ਜੀ, ਤੁਰਿਆ ਨਹੀਂ ਜਾਂਦਾ ਬੈੜੀ ਤੋਂ, ਤੁਸੀਂ ਦੇਖ ਸਕਦੇ ਹੋ ਜੀ। ਇੱਕ ਮੋੜ ਲਿਓ ਜੀ। ਦੇਖੋ ਜੀ, ਸਾਫ ਸੁਥਰੀ ਬੈੜੀ ਹੈ ਜੀ, ਕੱਲਾ ਕੱਲਾ ਥਣ ਲੱਗਿਆ ਜੀ। ਦੇਖੋ ਜੀ, ਚੱਡਾ ਦੇਖੋ ਜੀ, ਉੱਭਰੀਆਂ ਹੋਈਆਂ ਨਸਾਂ ਨੇ ਜੀ, ਕੱਲਾ ਕੱਲਾ ਥਣ ਲੱਗਿਆ ਜੀ, ਕੰਨੀ ਦੇ ਥਣ ਹੈ। ਬਾਈ ਕੀ ਰੇਟ ਮੰਗਦੇ ਹੋ ਜੀ?
ਇਹਦਾ ਅੱਸੀ ਹਜ਼ਾਰ ਮੰਗਦੇ ਜੀ।
ਦੇਣੀ ਕਿੱਥੇ ਤੱਕ ਹੈ ਜੀ?
ਪਝੱਤਰ ਦੇ ਦਾਂਗੇ।
ਹਾਂ, ਠੀਕ ਹੈ ਜੀ। ਮੋਬਾਈਲ ਨੰਬਰ ਬੋਲੋ ਜੀ।
Double nine one four five two seven six zero six, double nine one four five two seven six zero six.
ਇੱਕ ਵਾਰੀ ਹੋਰ ਬੋਲੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਹੜਾ ਪਿੰਡ ਆ ਜੀ?
ਆਪਣਾ ਦਿੜਬਾ ਜੀ।
ਖਾਸ ਦਿੜਬਾ ਜੀ।
ਹਾਂਜੀ ਹਾਂਜੀ।
ਬਾਈ ਜੀ, ਬੈੜੀ ਬਾਰੇ ਦੱਸੋ, ਕਿਵੇਂ ਸੂਏ ਜੀ?
ਇਹ ਸੂਏ ਤੀਏ ਹੈ ਜੀ।
ਤੀਜੇ ਸੂਏ ਜੀ। ਕਿੰਨੇ ਕੁ ਦਿਨ ਦੀ ਸੂਈ ਵੀ ਹੈ?
ਸੂਈ ਹੈਗੀ ਸਵਾ ਮਹੀਨੇ ਦੀ ਵੀਰੇ।
ਸਵਾ ਮਹੀਨੇ ਦੇ, ਤੁਸੀਂ ਦੇਖ ਸਕਦੇ ਹੋ। ਆਹ ਇਹਦਾ ਬੈੜੀ ਦਾ ਬੱਚਾ ਜੀ, ਦੇਖੋ ਬਾਈ ਜੀ ਥੋੜਾ ਸਾਈਡ। ਆਹ ਬੱਚਾ ਜੀ, ਸਵਾ ਕੁ ਮਹੀਨੇ ਦੀ ਹੈ। ਦੇਖੋ ਜੀ, ਜਰਸੀ ਹੈ ਜੀ ਬੈੜੀ। ਬਾਈ ਜੀ, ਇਹਨੂੰ ਖੋਲ ਕੇ ਚਲਾਓ ਜੀ। ਦੇਖੋ ਜੀ, ਜਰਸੀ ਹੈ ਜੀ, ਜਿਹਨੂੰ ਵੱਡੀ ਜਰਸੀ ਕਹਿੰਦੇ ਨੇ, ਉਹ ਜਰਸੀ ਹੈ। ਕੱਦ ਤਾਂ ਦਰਮਿਆਨਾ ਜਿਹਾ, ਦੁੱਧ ਵਾਲੀ ਹੈ ਜੀ, ਕੱਲਾ ਕੱਲਾ ਥਣ ਲੱਗਿਆ ਜੀ, ਤੁਸੀਂ ਦੇਖ ਸਕਦੇ ਹੋ, ਚੱਡੇ ਪੱਲੇ ਦੀ ਸਾਫ। ਮੋੜ ਲਿਓ ਬਾਈ ਜੀ।
ਦੇਖੋ ਜੀ, ਜਰਸੀ ਹੈ। ਦੇਖੋ ਥਣ ਦੇਖੋ ਜੀ, ਕੱਲਾ ਕੱਲਾ ਥਣ ਲੱਗੇ, ਕੰਨੀ ਦੇ ਥਣ ਆ ਜੀ, ਤੁਸੀਂ ਦੇਖ ਸਕਦੇ ਹੋ।
ਸੀਲ ਸਾਊ ਠੰਡੀ ਬਿਲਕੁਲ ਆ, ਜਿਵੇਂ ਮਰਜ਼ੀ ਬਈ ਜਾਓ।
ਠੀਕ ਹੈ ਬਾਈ ਜੀ।
ਜਿਵੇਂ ਮਰਜ਼ੀ।
ਆਹ ਦੇਖੋ ਜੀ, ਸੀਲ ਬਹੁਤ ਹੈ। ਬਾਈ ਨਾਲ ਆਪਾਂ ਰੇਟ ਬਾਰੇ ਗੱਲਬਾਤ ਕਰ। ਕੀ ਰੇਟ ਮੰਗਦੇ ਹੋ ਬਾਈ ਜੀ?
ਉਸ ਤਾਂ ਬਵੰਜਾ ਹਜ਼ਾਰ ਕਰਦੇ ਆ ਜੀ।
ਦੇਣੀ ਕਿੱਥੇ ਤੱਕ ਹੈ ਜੀ?
ਦੇ ਦਾਂਗੇ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਦੀ। ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਇੱਕ ਇਕਤਾਲੀ ਤੇਈ ਅੱਠ ਛਿਆਨਵੇਂ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਇੱਕ ਇਕਤਾਲੀ ਤੇਈ ਅੱਠ ਛਿਆਨਵੇਂ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿਹੜਾ ਪਿੰਡ ਹੈ ਜੀ?
ਸਤਿ ਸ੍ਰੀ ਅਕਾਲ ਜੀ। ਮੇਰਾ ਮੋਰਿੰਡੇ ਦੇ ਕੋਲ ਕਲੇੜੀ ਪਿੰਡ ਹੈ ਜੀ।
ਠੀਕ ਹੈ ਜੀ। ਆ ਬੈੜੀ ਕਿਵੇਂ ਸੂਏ ਜੀ? ਬੈੜੀ ਬਾਰੇ ਦੱਸੋ।
ਦੂਜੇ ਸੂਏ ਹੈ।
ਦੂਜੇ ਸੂਏ ਜੀ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਜੀ?
ਕੋਈ ਤਿੰਨ ਕੁ ਦਿਨ ਦੀ ਸੂਈ ਹੈ।
ਤਿੰਨ ਦਿਨ ਦੀ ਸੂਈ ਹੈ ਜੀ। ਇਹਦਾ ਦੁੱਧ ਕਿੰਨਾ ਜੀ?
ਦੁੱਧ ਵੀਹ ਲੀਟਰ ਬੋਲਾ ਜੀ।
ਵੀਹ ਲੀਟਰ ਬੌਲਾ ਜੀ। ਇਹਦਾ ਬੱਚਾ ਕਿਹੜਾ ਜੀ? ਆਹ ਬੱਚਾ ਜੀ, ਤੁਸੀਂ ਦੇਖ ਸਕਦੇ ਹੋ, ਵੀਹ ਲੀਟਰ ਬੌਲਾ ਜੀ। ਚਲਾ ਕੇ ਦਿਖਾਓ ਜੀ ਇਹਨੂੰ। ਤੁਸੀਂ ਦੇਖ ਸਕਦੇ ਹੋ ਸਾਹੀਵਾਲ ਬੈੜੀ ਹੈ ਜੀ, ਤਿੰਨ ਕੁ ਦਿਨ ਦੀ ਸੂਈ ਹੈ, ਵੀਹ ਲੀਟਰ ਦੁੱਧ ਤਿਆਰ ਹੈ ਜੀ। ਤੁਸੀਂ ਦੇਖ ਸਕਦੇ ਹੋ ਸਾਫ ਸੁਥਰੀ ਹੈ, ਚੱਡੇ ਪੱਲੇ ਦੀ ਸਾਫ ਆ ਜੀ, ਕੱਲਾ ਕੱਲਾ ਥਣ ਆ ਜੀ, ਜਿਵੇਂ ਕੋਕੇ ਲਾਏ ਹੁੰਦੇ ਨੇ ਥਣ ਤੇ। ਮੋੜ ਲਿਓ ਜੀ। ਤੁਸੀਂ ਦੇਖ ਸਕਦੇ ਹੋ ਜੀ, ਥਣ ਕੋਕੇ ਲਾਏ ਹੋਏ ਨੇ ਜੀ ਕਰਮ ਵਾਲੀ ਦੇ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਬਾਈ ਜੀ ਨਾਲ ਰੇਟ ਬਾਰੇ ਗੱਲਬਾਤ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ, ਆਪਾਂ ਹੁਣ ਬਾਈ ਤੋਂ ਰੇਟ ਬਾਰੇ, ਇਹਦਾ ਰੇਟ ਦੱਸੋ ਜੀ ਕਿੰਨਾ ਜੀ?
ਇਹਦਾ ਪਚਵੰਜਾ ਹਜ਼ਾਰ ਰੇਟ ਹੈ ਜੀ।
ਦੇਣੀ ਕਿੱਥੇ ਤੱਕ ਹੈ ਜੀ?
ਪੰਜਾਹ ਦੀ ਦੇ।
ਪੰਜਾਹ ਦੀ ਦੇ ਦੇਣਗੇ। ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਮੇਰਾ ਅਠਾਨਵੇਂ ਸੱਤ ਸੌ ਚੌਵੀ ਛਿਹੱਤਰ ਸੱਤ ਸੌ ਬਿਆਲੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਚੌਵੀ ਛਿਹੱਤਰ ਸੱਤ ਸੌ ਬਿਆਲੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਹੜਾ ਪਿੰਡ ਹੈ ਵੀਰ ਜੀ?
ਪਿੰਡ ਹਾਂਸ ਕਲਾਂ ਜੀ, ਇਹ ਲੁਧਿਆਣੇ ਕੋਲ।
ਕਿੱਥੇ ਕੁ ਜੀ ਇਹ? ਲੁਧਿਆਣੇ ਦੇ ਲਵੇ ਪਿੰਡ ਆ ਬਾਈ। ਇਹ ਬੈੜੀ ਕਿਵੇਂ ਸੂਏ ਹੈ?
ਇਹ ਦੂਜੇ ਆ ਜੀ।
ਦੂਜੇ ਸੂਏ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ ਹੋ ਗਏ ਜੀ ਪੰਦਰਾਂ ਦਿਨ।
ਪੰਦਰਾਂ ਦਿਨ। ਇਹਦਾ ਬੱਚਾ ਕਿਹੜਾ ਜੀ?
ਆ ਜੀ
ਬੱਚਾ ਦੇਖ ਲਓ ਜੀ, ਪੰਦਰਾਂ ਦਿਨ ਹੋ ਗਏ ਸੂਈ ਨੂੰ। ਖੋਲ ਕੇ ਚਲਾਓ ਜੀ। ਤੁਸੀਂ ਦੇਖ ਸਕਦੇ ਹੋ ਬਾਈ ਜੀ, ਬੈੜੀ ਕ੍ਰਾਸ ਬਰੀਡ ਦੇ ਵਿੱਚ ਹੈ, ਚੱਡੇ ਪੱਲੇ ਦੀ ਸਾਫ਼ ਹੈ, ਉੱਚੀ ਲੰਬੀ ਵੀ ਹਾਈਟ ਦੇਖੋ ਜੀ, ਐਨ ਵਧੀਆ। ਕੱਲਾ ਕੱਲਾ ਥਣ ਲੱਗਿਆ, ਮੁੱਠੀ ਵਾਲਾ ਥਣ ਜੀ। ਮੋੜ ਦਿਓ ਜੀ। ਤੁਸੀਂ ਦੇਖ ਸਕਦੇ ਹੋ ਸਾਫ ਸੁਥਰੀ ਬੈੜੀ ਹੈ, ਚੱਡੇ ਪੱਲੇ ਦੀ ਐਨ ਸਾਫ ਹੈ। ਬਾਕੀ ਆਪਾਂ ਹੁਣ ਰੇਟ ਬਾਰੇ ਬਾਈ ਨਾਲ ਗੱਲਬਾਤ ਕਰਦੇ ਹਾਂ। ਚੱਡਾ ਦੇਖੋ ਜੀ, ਥਣ ਦੇਖੋ ਜੀ।
ਹਾਂਜੀ ਬਾਈ, ਦੁੱਧ ਕਿੰਨਾ ਜੀ ਇਹਦੇ ਥੱਲੇ?
ਦੁੱਧ ਪੰਦਰਾਂ ਕਿਲੋ ਜੀ।
ਪੰਦਰਾਂ ਕਿਲੋ ਤਿਆਰ ਹੈ ਜੀ। ਰੇਟ ਕੀ ਮੰਗਦੇ ਬਾਈ ਜੀ?
ਰੇਟ ਪੈਂਹਠ ਹਜ਼ਾਰ ਜੀ।
ਦੇਣੀ ਕਿੱਥੇ ਤੱਕ ਹੈ ਜੀ?
ਲਾਸਟ ਪਚਵੰਜਾ ਹਜ਼ਾਰ ਦੀ।
ਪਚਵੰਜਾ ਲਾਸਟ ਜੀ। ਇਹਦਾ ਮੋਬਾਈਲ ਨੰਬਰ ਬੋਲੋ ਜੀ ਆਪਣਾ।
ਮੋਬਾਈਲ ਨੰਬਰ ਚੁਰਾਸੀ ਤਿੰਨ ਸੱਤਰ ਅਠਾਨਵੇਂ ਪੰਜ ਸੌ ਸੱਠ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਚੁਰਾਸੀ ਤਿੰਨ ਸੱਤਰ ਅਠਾਨਵੇਂ ਪੰਜ ਸੌ ਸੱਠ।
ਠੀਕ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਜੀ?
ਠੀਕ ਹੈ ਜੀ। ਬਾਈ ਜੀ, ਮੈਨੂੰ ਇਹ ਦੱਸੋ ਜੀ, ਤੁਹਾਡਾ ਪਿੰਡ ਕਿਹੜਾ ਜੀ?
ਪਿੰਡ ਤੁਹਾਡਾ ਚਾਲ, ਇਹ ਗੁਰਦਾਸਪੁਰ ਜ਼ਿਲ੍ਹਾ ਜੀ।
ਕਿੱਥੇ ਹੈ ਜੀ ਇਹ? ਠੀਕ ਹੈ ਜੀ। ਬਾਈ ਜੀ, ਬੈੜੀ ਬਾਰੇ ਦੱਸੋ, ਕਿਵੇਂ ਸੂਈ ਹੈ ਜੀ ਇਹ?
ਇਹ ਦੂਜਾ ਸੂਆ ਭਾਈ, ਪੰਦਰਾਂ ਕਿਲੋ ਪੰਦਰਾਂ ਕਿਲੋ ਬੋੜਾ ਤਿਆਰ ਜੀ ਕੋ।
ਕਿੰਨ ਠੀਕ, ਕਿੰਨੇ ਦਿਨ ਦੀ ਸੂਈ ਹੈ ਜੀ?
ਇਹ ਪੰਜਵਾਂ ਦਿਨ ਜੀ ਅੱਜ।
ਪੰਜਵਾਂ ਦਿਨ। ਬਾਈ ਜੀ, ਇਹਨੂੰ ਖੋਲ ਕੇ ਚਲਾਓ ਜੀ। ਤੁਸੀਂ ਦੇਖ ਸਕਦੇ ਹੋ, ਕ੍ਰਾਸ ਬਰੀਡ ਦੇ ਵਿੱਚ ਹੈ ਜੀ, ਦੂਜੇ ਸੂਏ ਹੈ। ਫੇਸ ਕੁਆਲਿਟੀ ਦੇਖੋ ਜੀ, ਕੱਲਾ ਕੱਲਾ ਥਣ ਲੱਗਿਆ ਜੀ, ਚੱਡੇ ਪੱਲੇ ਦੀ ਸਾਫ ਹੈ ਜੀ। ਮੋੜ ਲਿਓ ਜੀ। ਦੇਖੋ ਜੀ, ਦਰਮਿਆਨੇ ਜੇ ਕੱਦ ਦੀ ਹੈ, ਤੁਸੀਂ ਦੇਖ ਸਕਦੇ ਹੋ। ਮੋੜ ਲਿਓ ਜੀ, ਮੋੜ ਲਿਓ। ਦੇਖੋ ਜੀ, ਕਰਮ ਵਾਲੀ ਦੇ ਕੱਲਾ ਕੱਲਾ ਥਣ ਲੱਗਿਆ ਜੀ, ਕੰਨੀ 'ਚ ਥਣ ਤੁਸੀਂ ਦੇਖ ਸਕਦੇ ਹੋ ਜੀ। ਆਹ ਦੇਖੋ ਜੀ। ਬਾਈ ਜੀ, ਕੀ ਰੇਟ ਕਰਦੇ ਹੋ ਜੀ?
ਇਹਦਾ ਮੁੱਲ ਪਝੱਤਰ ਹਜ਼ਾਰ ਭਾਈ ਕਰਦੇ, ਦੇ ਦਾਂਗੇ ਪੈਂਹਠ ਦੀ ਭਾਈ ਦੇਣੀ।
ਦੇਣੀ ਕਿੱਥੇ ਤੱਕ ਹੈ ਜੀ? ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਇਕਵੰਜਾ ਅੱਸੀ ਛੇ ਬਾਹਠ, ਅਠਾਨਵੇਂ ਇਕਵੰਜਾ ਅੱਸੀ ਛੇ ਬਾਹਠ।
ਇੱਕ ਵਾਰੀ ਹੋਰ ਬੋਲ ਦਿਓ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਹੜਾ ਪਿੰਡ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਆਪਣਾ ਖੰਨਾ ਸ਼ਹਿਰ।
ਖੰਨਾ ਸ਼ਹਿਰ ਹੈ, ਲੋਕਲ ਸ਼ਹਿਰ ਹੈ ਜੀ। ਆ ਬੈੜੀ ਬਾਰੇ ਦੱਸੋ ਜੀ, ਕਿਵੇਂ ਸੂਏ ਹੈ?
ਇਹ ਪਹਿਲੇ ਸੂਏ ਚਾਰ ਦੰਦ ਹੈ ਜੀ।
ਚਾਰ ਦੰਦ ਪਹਿਲੇ ਸੂਏ। ਕਿੰਨੇ ਕੁ ਦਿਨ ਦੀ ਸੂਈ ਹੈ ਜੀ?
ਛੇ ਦਿਨ ਹੋ ਗਏ, ਸੱਤਵਾਂ ਦਿਨ।
ਸੱਤ ਦਿਨ ਦੀ ਸੂਈ ਹੈ। ਤੇ ਬੱਚਾ ਕਿਹੜਾ ਜੀ?
ਆ ਬੱਚਾ
ਇੱਕ ਮਿੰਟ ਜੀ। ਆਹ ਤੁਸੀਂ ਬੱਚਾ ਦੇਖ ਲਓ, ਸੱਤ ਕੁ ਦਿਨ ਦੀ ਸੂਈ ਹੈ ਜੀ। ਇਹਨੂੰ ਚਲਾ ਕੇ ਦਿਖਾਓ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ, ਉੱਚੀ ਲੰਬੀ ਕੱਦ ਕਾਠ ਦੀ ਵੈੜੀ ਹੈ ਜੀ। ਚੱਡਾ ਦੇਖੋ ਜੀ, ਤੁਰਿਆ ਨਹੀਂ ਜਾਂਦਾ ਜੀ। ਕਮਾਲ ਕਰਤੀ ਜੀ ਵੈੜੀ ਨੇ। ਮੋੜ ਲਿਆਓ ਜੀ। ਤੁਸੀਂ ਦੇਖ ਸਕਦੇ ਹੋ ਜੀ, ਤੁਰਿਆ ਨਹੀਂ ਜਾ ਰਿਹਾ ਜੀ ਵੈੜੀ ਤੋਂ। ਬਾਕੀ ਆਪਾਂ ਹੁਣ ਬਾਈ ਜੀ ਨਾਲ ਗੱਲਬਾਤ ਕਰਦੇ ਆਂ। ਬਾਈ, ਦੁੱਧ ਕਿੰਨਾ ਤਿਆਰ ਹੈ ਜੀ ਇਹ ਥੱਲੇ?
ਇਹਦੇ ਪੱਚੀ ਕਿਲੋ ਤਿਆਰ ਹੈ ਇਸ ਟਾਈਮ।
ਪੱਚੀ ਕਿਲੋ ਇਸ ਟਾਈਮ ਦੁੱਧ ਤਿਆਰ ਹੈ ਜੀ। ਰੇਟ ਕੀ ਕਰਦੇ ਹੋ ਜੀ?
ਇਹਦਾ ਪਚਾਸੀ ਪਚਾਸੀ।
ਕਿੰਨਾ ਜੀ? ਪਚਾਸੀ ਹਜ਼ਾਰ। ਕਿੱਥੇ ਤੱਕ ਦੇ ਦੋਗੇ ਜੀ?
ਇਹ ਆਪਾਂ ਅੱਸੀ ਦੇ।
ਅੱਸੀ ਦੀ ਦੇ ਦਾਂ। ਮੋਬਾਈਲ ਨੰਬਰ ਬੋਲੋ ਜੀ।
Double nine one four five two seven six zero six, double nine one four five two seven six zero six.
ਹਾਂਜੀ, ਠੀਕ ਹੈ ਜੀ, ਠੀਕ। ਇੱਕ ਵਾਰੀ ਹੋਰ ਬੋਲ ਦਿਓ ਜੀ।